ਉਹਨਾ ਕੇਸੇ ਨੂੰ ਚੈਲੰਜ ਨਹੀਂ ਕੀਤਾ ਬਕਾਇਦਾ ਤੌਰ ਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਹਦੀਨ ਇਹ ਕੇਸ ਢਿਲੇ ਪਾਏ ਜਾ ਰਹੇ ਨੇ ਬਹੁਤ ਸਾਰਿਆਂ ਨੂੰ ਉਹਨਾਂ ਦੇ ਗੇਸ ਕੋਰਸ ਕੋਰਟ ਪ੍ਰोसीਡਿੰਗਸ ਬੰਦ ਕਰ ਦਿੱਤੀਆਂ ਗਈਆਂ ਅਜੇ ਅਜੇ ਉਹ ਕਹੀਦਾ ਕਿ ਸੈਸ਼ਨ ਵਧਾਓ ਅਸੀਂ ਚਰਚਾ ਕਰਨੀ ਹੈ ਤੁਹਾਨੂੰ ਪਤਾ ਹੋਵੇਗਾ ਇਹਨਾਂ ਦੇ ਆਪਣੇ ਇੱਕ ਐਮਐਲਏ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਇਹਨਾਂ ਦੇ ਐਮਐਲਏ ਨੇ ਉਹ ਪਿਛਲੇ 2.5 ਸਾਲ ਦੇ ਮੈਂ ਵੀ ਉਹਨਾਂ ਦੀ ਮਦਦ ਕਰਦਾ ਰਿਹਾ 22 ਸਾਲ ਹੋ ਗਏ ਨੇ ਕਦੀ 5 ਮਿੰਟ ਦਾ ਟਾਈਮ ਬਰਗਾੜੀ ਬਾਈਬਲ ਕਲਾ ਤੇ ਟਾਈਮ ਨੇ ਦਿੱਤਾ ਕਿ ਅਸੀਂ ਇਹ ਬੇਅਦਬੀਆਂ ਦੇ ਖਿਲਾਫ ਕੋਈ ਚਰਚਾ ਕਰ ਸਕੀਏ ਹੈਲਥ ਦਾ ਕੀ ਹਾਲ ਹੈ ਸੈਂਟਰ ਕੀ ਸਿੱਧੂ ਮੂਸੇਵਾਲੇ ਦਾ ਪਰਿਵਾਰ ਜਿਹੜਾ ਕੋ ਜਸਟਿਸ ਦੀ ਉਮੀਦ ਰੱਖ ਸਕੇਗਾ ਹਜ਼ਾਰਾਂ ਆਦਮੀਆਂ ਨੂੰ ਰੋਜ਼ ਫਰੋਤੀ ਦੀਆਂ ਚਿੱਠੀਆਂ ਆ ਰਹੀਆਂ ਨੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਅਨੇਕਾਂ ਇਨਸੀਡੈਂਟਸ ਸਾਰੇ ਪੰਜਾਬ 'ਚ ਹੋ ਰਹੇ ਨੇ ਤੁਸੀਂ ਕਹਿੰਦੇ ਓਥੇ ਸਾਡੇ ਕੋਲ ਬਿਜ਼ਨਸ ਹੀ ਕੋਈ ਨਹੀਂ ਕਿਸਾਨ ਆ ਕੇ ਬਾਰਡਰ 'ਤੇ ਬੈਠੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਰਾਜ਼ੀ ਨਹੀਂ ਏਮਪਲੋਈਜ਼ ਆ ਕੇ ਸਾਡੇ ਸਰਕਾਰੀ ਮੁਲਾਜ਼ਮਾਂ ਦੀ ਤੇ ਇੱਥੋਂ ਤੱਕ ਸਿਚੁਏਸ਼ਨ ਹੋ ਗਈ ਇੱਕ ਸਬ ਕਮੇਟੀ ਮਿਨਿਸਟਰਸ ਦੀ ਬਣਾਈ ਏ ਏਮਪਲੋਈਜ਼ ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਕਿ ਤੁਸੀਂ ਝੂਠ ਤੋਂ ਇਲਾਵਾ ਤੇ ਤੁਹਾਡੇ ਕੋਲ ਤੁਸੀਂ ਪੀ ਐਚ ਡੀ ਝੂਠ ਦੀ ਕੀਤੀ ਏ ਤੁਹਾਡਾ ਵਿਸ਼ਵਾਸ ਹੀ ਕੋਈ ਨਹੀਂ ਇੰਨਾ ਸਾਲਾਂ ਚ ਇੰਨੀ ਵਾਰ ਮੀਟਿੰਗਸ ਹੋ ਗਈਆਂ ਬੇਸੱਤਾ ਹੋਈਆਂ ਸਾਰੀ ਬੀਏਸੀ ਦੀ ਮੀਟਿੰਗ ਦੇ ਵਿੱਚ ਮੈ ਸਪੀਕਰ ਸਾਹਿਬ ਨੂੰ ਇੱਕੋ ਗੁਜ਼ਾਰਿਸ਼ ਕੀਤੀ ਕਿ ਸਪੀਕਰ ਸਾਹਿਬ ਜਦੋਂ ਤੁਹਾਡੀ ਪਾਰਟੀ ਨੂੰ ਪੰਜਾਬ ਚ ਰਾਜ ਕਰਨ ਦਾ ਮੌਕਾ ਨਹੀਂ ਸੀ ਮਿਲਿਆ ਤੇ ਮੈਂ ਉਦੋਂ ਯਾਦ ਕਰਾਇਆ ਸੀ ਸਪੀਕਰ ਸਾਹਿਬ ਸਾਰੇ ਉਹਨਾਂ ਪਹਿਲੇ ਤੁਸੀਂ ਕਿਉਂਕਿ ਤੁਸੀਂ ਪਿਛਲੀ ਅਸੈਂਬਲੀ ਦੇ ਮੈਂਬਰ ਸੀ ਉਸ ਤੋਂ ਬਾਅਦ ਅਮਨ अरोड़ा ਜੀ ਉਹ ਵੀ ਅਸੈਂਬਲੀ ਦੇ ਮੈਂਬਰ ਸਨ ਚੀਮਾ ਸਾਹਿਬ ਵੀ ਅਸੈਂਬਲੀ ਦੇ ਮੈਂਬਰ ਸੀ ਤੁਸੀਂ ਇਹ ਵਾਅਦਾ ਕਰਦੇ ਰਹੇ ਕਿ ਜੇ ਸਾਨੂੰ ਤੁਸੀਂ ਵਕਤ ਦਿਓ ਤੇ ਡਾਕਟਰ ਅੰbedkar ਸਾਹਿਬ ਦੇ ਸੁਪਨਿਆਂ ਮੁਤਾਬਕ ਜਿਨ੍ਹਾਂ ਨੇ ਕਨਸਟੀਟਿਊਸ਼ਨ ਦਾ ਨਿਰਮਾਣ ਕੀਤਾ ਜਿਨ੍ਹਾਂ ਨੇ ਪਾਰਲੀਮੈਂਟਰੀ ਸਿਸਟਮ ਇਨ ਪਲੇਸ ਲੈ ਕੇ ਆਂਦਾ ਸੀ ਅਸੀਂ ਘੱਟੋ ਘੱਟ ਸੈਸ਼ਨ ਤਿੰਨ ਹਿੱਸਿਆਂ ਦੇ ਵਿੱਚ 120 ਦਿਨ ਮਿਨੀਮਮ ਚਲਾਵਾ ਮੈਂ ਤੁਹਾਨੂੰ ਸਾਰੇ ਪੰਜਾਬ ਨੂੰ ਤੁਹਾਡੇ ਟੀਵੀ ਚੈਨਲਜ਼ ਦੇ ਜ਼ਰੀਏ ਇਹ ਜਾਣਕਾਰੀ ਦੇਣਾ ਚਾਹਾਂਗਾ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਟੋਟਲ ਸੈਸ਼ਨ ਅਜੇ ਤੱਕ 39 ਬਣੇ ਜੇ ਅੱਜ ਦਾ ਸੈਸ਼ਨ ਹੈ ਤਿੰਨ ਸੈਟਿੰਗਸ ਵੀ ਲਾੜੋ ਤੇ 6 ਮਹੀਨੇ ਬਾਅਦ ਤੁਹਾਨੂੰ ਪਤਾ ਇਹ ਸੈਸ਼ਨ ਉਹ ਇਹ ਜਾ ਕੇ ਮਾਰਚੇ ਚ ਹੋਣਾ ਤੇ ਮਾਰਚ ਦੇ ਵਿੱਚ ਅਗਲੇ ਸਾਲ ਪੂਰੇ 3 ਸਾਲ ਗਵਰਨਮੈਂਟ ਦੇ ਪੂਰੇ ਹੋ ਜਾਣੇ ਸੋ ਜਿਹੜੇ ਰੂਲਸ ਐਂਡ ਪ੍ਰੋਸੀਜਰਸ ਨੇ ਸਾਡੇ ਵਿਧਾਨ ਸਭਾ ਦੇ ਉਹਦੇ ਵਿੱਚ ਬਕਾਇਦਾ ਤੌਰ ਤੇ ਇਹ ਰੂਲ ਹੈ 14 ਐ ਦੇ ਅਧੀਨ ਕਿ ਮਿਨੀਮਮ ਇੱਕ ਸਾਲ ਚ 40 ਤੋਂ ਘੱਟ ਸਿਟਿੰਗਸ ਨਹੀਂ ਹੋਣੀਆਂ ਚਾਹੀਦੀ ਤਿੰਨਾਂ ਸਾਲਾਂ ਚ 120 ਬੰਦੀਆਂ ਇਹਨਾਂ ਦਾ ਕਹਿਣਾ ਸੀ ਅਸੀਂ 1 ਸਾਲ ਦੇ ਵਿੱਚ 120 ਕਰਿਆ ਕਰਾਂਗੇ ਇਹਨਾਂ ਮੁਤਾਬਕ ਤੇ 360 ਚਾਹੀਦੀਆਂ ਸੀ ਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਅਜੇ ਤੱਕ ਅੱਜ ਦੇ ਸੈਸ਼ਨ ਨੂੰ ਪਾ ਕੇ ਅੱਜ ਦੀਆਂ ਜਿਹੜੇ ਅਗਲੇ 2 ਦਿਨ ਦੇ ਵੀ ਸਿਟਿੰਗਸ ਪਾ ਲਈਏ ਤਕਰੀਬਨ ਟੋਟਲ 39 ਦਿਨ ਦੀਆਂ ਬੰਦੀਆਂ ਸਭ ਤੋਂ ਪਹਿਲੇ ਮੈਂ ਸਮਝਣਾ ਪੰਜਾਬ ਨਾਲ ਬਹੁਤ ਵੱਡਾ ਤਰੋ ਤੇ ਟੋਕ ਹੈ ਸਪੀਕਰ ਸਾਹਿਬ ਦਾ ਕਹਿਣਾ ਸੀ ਸਾਡੇ ਕੋਲ ਬਿਜ਼ਨਸ ਹੈ ਨਹੀਂ ਮੈਂ ਕਿਹਾ ਤੁਹਾਡੇ ਕੋਲ ਬਿਜ਼ਨਸ ਹੈ ਨਹੀਂ ਪੰਜਾਬ ਦੇ ਨੌਜਵਾਨਾਂ ਕੋ ਕੰਮ ਹੈ ਨਹੀਂ ਉਹ ਪੰਜਾਬ ਛੱਡ ਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਤੁਸੀਂ ਫਿਰ ਅਸੈਂਬਲੀ ਛੱਡ ਕੇ ਘਰਾਂ ਨੂੰ ਚਲੇ ਜਾਓ ਜੇ ਬਿਜ਼ਨਸ ਹੀ ਤੁਹਾਡੇ ਕੋਈ ਹੈ ਨਹੀਂ ਤੇ ਫਿਰ ਅਸੈਂਬਲੀ ਦਾ ਸੀਜ਼ਨ ਅਸੈਂਬਲੀ ਦਾ ਸੈਸ਼ਨ ਜਿਹੜਾ ਇਹ ਤੇ ਫਿਰ ਕਿਹੜੇ ਕੰਮ ਨੂੰ ਆਪਾਂ ਕਰਵਾਉਣਾ ਉਹ ਤੇ ਕਨਸਟੀਟਿਊਸ਼ਨਲ ਜਿਹੜੀ ਹੁੰਦੀ ਕਿ ਛੇ ਮਹੀਨਾ 'ਚ ਇੱਕ ਵਾਰ ਸੈਸ਼ਨ ਬੁਲਾਣਾ ਹੈ ਤੇ ਨਿਰਾ ਲੋਕਾਂ ਦੀਆਂ ਅੱਖਾਂ ਵਿੱਚ ਪੰਜਾਬ ਦੇ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਣ ਵਾਲੀ ਧੂੜ ਪਾਣ ਵਾਲੀ ਗਾ ਇਹ ਮੈਂ ਉਹਨਾਂ ਨੂੰ ਇਹ ਰਾਏ ਦਿੱਤੀ ਕਿ ਮਿਨਿਮਮ ਸੈਸ਼ਨ ਜਿਹੜਾ ਘੱਟ ਤੋਂ ਘੱਟ ਤੁਸੀਂ 10 ਦਿਨ ਹੋਰ ਵਧਾਓ ਮੇਰੀ ਇੱਕ ਉਹਨਾਂ ਨੂੰ ਸਿੱਧੇ ਤੌਰ ਐਜੋ ਪੰਜਾਬੀ ਮੇਰਾ ਕਹਿਣਾ ਸੀ ਕਿ 117 ਮੈਂਬਰਸ ਨੇ ਹਾਊਸ ਦੇ ਵਿੱਚ ਜੇ ਅਸੀਂ ਹਰ ਐਮਐਲ ਨੂੰ 10 ਮਿੰਟ ਵੀ ਦੇ ਦਈਏ ਨਰੇ 10 ਤੇ ਉਹਦੇ ਮੁਤਾਬਕ 26 ਘੰਟੇ ਵਰਕਿੰਗ ਟਾਈਮ ਬਣਦਾ 26 ਘੰਟੇ ਵਰਕਿੰਗ ਟਾਈਮ ਤੇ ਹਰ ਰੋਜ਼ ਅਸੈਂਬਲੀ ਮਿਲਦੀ ਹੈ ਸਾਢੇ 4 ਘੰਟੇ ਬਸ ਹਰ ਦਿਨ ਦੀ ਸੈਟਿੰਗ ਉਹਦੇ ਵਿੱਚ ਜੇ ਤੁਸੀਂ 0 ਆਵਰ ਤੇ ਕੁਐਸਚਨ ਆਰ ਕਰ ਲੋ ਤੇ 1.5 ਘੰਟਾ ਉਹ ਕਰ ਲੋ ਤੇ 3 ਘੰਟਿਆਂ ਦੀ ਵਕਤ ਤੇ ਜੇ 26 ਘੰਟਿਆਂ ਨੂੰ ਅਸੀਂ ਡਿਵਾਈਡ ਕਰ ਲਈਏ ਤੇ ਤਕਰੀਬਨ 7 ਦਿਨ ਦਾ ਟਾਈਮ ਤੇ ਨਿਰਾਜੇ ਐਮ ਐਲ ਏਜ਼ ਨੂੰ ਅਸੀਂ 10 ਮਿੰਟ ਹਰ ਐਮ ਐਲ ਏ ਆਪਣੇ ਏਰੀਆ ਦੀ ਕੋਈ ਨਾ ਕੋਈ ਗੱਲ ਰੱਖਣਾ ਚਾਹੀਦਾ ਇਹਦੇ ਵਿੱਚ ਲਾਅ ਐਂਡ ਆਰਡਰ ਮੈਂ ਉਹਨਾਂ ਨੂੰ ਦੱਸਿਆ ਕਿਸੇ ਆਦਮੀ ਦੀ ਜ਼ਿੰਦਗੀ ਉਹਦਾ maal ਉਹਦੀ ਪ੍ਰਾਪਰਟੀ ਪੰਜਾਬ ਚ ਮਹਿਫੂਜ਼ ਹੀ ਨਹੀਂ ਲਾਰੈਂਸ ਬਿਸ਼ਨੋਈ ਉਹਦੀ ਇੰਟਰਵਿਊ ਸਾਬਤ ਕਰ ਦਿੱਤੀ ਤੁਹਾਡੇ ਇੱਕ ਸਿਟਿੰਗ ਡੀਜੀਪੀ ਨੇ ਕਿ ਖਰੇੜ ਦੀ ਸੀਆਈਏ ਚ ਹੋਈ ਹੈ ਤੁਹਾਡੀ ਸਰਕਾਰ ਨੇ ਕਰਾਈ ਹੈ ਮੈਂ ਭਗਵੰਤ ਮਾਨ ਜੀ ਨੂੰ ਅੱਜ ਮਹਾਰਾਜਾ ਸਤਾਜ ਨੂੰ ਪੁੱਛਾਂਗਾ ਜਦੋਂ ਆਏ ਕਿ ਮਹਾਰਾਜਾ ਸਾਹਿਬ ਥੋੜਾ ਜਿਹਾ ਦਾ ਤੁਸੀਂ ਤੇ ਕਹਿੰਦੇ ਸੀ ਪੰਜਾਬ ਵਿੱਚ ਇੰਟਰਵਿਊ ਨਹੀਂ ਹੋਈ ਸਾਡੀ ਕਿਸੇ ਰੀਅਲ ਚੰਟਵਿਊ ਨਹੀਂ ਹੋਈ ਇਹ ਤੇ ਤੁਹਾਡੇ ਸੀਏ ਸੀਆਈਏ ਦੇ ਵਿੱਚ ਇੱਕ ਐਸਪੀ ਲੈਵਲ ਦੇ ਅਫਸਰ ਨੇ ਇੰਟਰਵਿਊ ਕਰਵਾਈ ਹੈ ਫੋਨਸ ਆਪਣੇ ਦਿੱਤੇ ਗਏ ਨੇ ਤੇ ਜਿੱਥੇ ਇਹੋ ਜੀ ਸਰਕਾਰ ਫਿਰ ਇਹੋ ਜੀ ਸਰਕਾਰ ਤੋਂ ਕੀ ਲੋਕ ਰਾਏ ਰੱਖ ਸਕਦਾ ਕੀ ਸਿੱਧੂ ਮੂਸੇਵਾਲੇ ਵਾਲੇ ਦਾ ਪਰਿਵਾਰ ਜਿਹੜਾ ਕੋ ਜਸਟਿਸ ਦੀ ਉਮੀਦ ਰੱਖ ਸਕੇਗਾ ਹਜ਼ਾਰਾਂ ਆਦਮੀਆਂ ਨੂੰ ਰੋਜ਼ ਫਰੋਤੀ ਦੀਆਂ ਚਿੱਠੀਆਂ ਆ ਰਹੀਆਂ ਨੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਅਨੇਕਾਂ ਇਨਸੀਡੈਂਟਸ ਸੂਚੇ ਪੰਜਾਬ 'ਚ ਹੋ ਰਹੇ ਨੇ ਤੁਸੀਂ ਕਹਿੰਦੇ ਉੱਥੇ ਸਾਡੇ ਕੋ ਬਿਜ਼ਨਸ ਹੀ ਕੋਈ ਨਹੀਂ ਕਿਸਾਨ ਆ ਕੇ ਬਾਰਡਰ 'ਤੇ ਬੈਠੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਰਾਜ਼ੀ ਨਹੀਂ employees ਆ ਕੇ ਸਾਡੇ ਸਰਕਾਰੀ ਮੁਲਾਜ਼ਮਾਂ ਦੀ ਤੇ ਇਥੋਂ ਤੱਕ ਸਿਚੁਏਸ਼ਨ ਹੋ ਗਈ ਇੱਕ ਸਬ ਕਮੇਟੀ ਮਿਨਿਸਟਰਸ ਦੀ ਬਣਾਈ ਐ employees ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਕਿ ਤੁਸੀਂ ਝੂਠ ਤੋਂ ਲਾਵਾ ਤੇ ਤੁਹਾਡੇ ਕੋਲ ਤੁਸੀਂ ਪੀ ਐਚ ਡੀ ਝੂਠ ਦੀ ਕੀਤੀ ਐ ਤੁਹਾਡਾ ਵਿਸ਼ਵਾਸ ਹੀ ਕੋਈ ਨਹੀਂ ਇੰਨਾ ਸਾਲਾਂ ਚ ਇੰਨੀ ਵਾਰ ਮੀਟਿੰਗਸ ਹੋ ਗਈਆਂ ਬੇਸੱਤਾ ਹੋਈਆਂ ਸਾਰੀ ਡੀ ਐਪੀ ਨਕਲੀ ਵਿਕ ਰਹੀ ਐ ਪਾਣੀ ਦਾ ਸਰ ਥੱਲੇ ਡਿੱਗ ਰਿਹਾ ਸੈਂਟਰ ਦੀਆਂ ਸਕੀਮਾਂ ਦੇ ਪੈਸੇ ਵਾਪਸ ਜਾ ਰਹੇ ਨੇ ਕਿਉਂਕਿ ਤੁਹਾਡੇ ਕੋਲ ਪੈਸੇ ਨਹੀਂ ਤੇ ਮੈਂ ਇੱਕ ਹੋਰ ਗੱਲ ਇੱਥੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਾਂਗਾ ਜਿਹੜਾ ਮਹੀਨਾ ਸਪਟੰਬਰ ਦਾ ਜੋ ਮੇਰੇ ਕੋਲ ਰਿਪੋਰਟਸ ਨੇ ਜਿੰਨਾ ਇਹ ਕਰਜ਼ਾ ਚੁੱਕ ਸਕਦੇ ਸੀ ਉਹ ਇਹਨਾਂ ਦੀ ਲਿਮਟ ਪੂਰੀ ਹੋ ਚੁੱਕੀ ਹੈ ਸਾਲ ਦੀ ਮੈਂ ਲਿਮਟ ਦੱਸ ਸਪਟੰਬਰ ਦੇ ਵਿੱਚ ਇਹਨਾਂ ਕੋ ਤਨਖਾਹਾਂ ਤੇ ਪੈਨਸ਼ਨਾਂ ਜੋਗੇ ਵੀ ਪੈਸੇ ਹਨ ਨਹੀਂ ਤਾਂ ਇਹ ਸੈਸ਼ਨ ਛੋਟਾ ਰੱਖਿਆ ਜਾ ਰਿਹਾ ਹੈ ਇਹਨਾਂ ਨੇ ਕੁਝ ਤੇ ਪੈਨਸ਼ਨਾਂ ਦੇਣਗੇ ਫਿਰ ਵੰਡ-ਵੰਡ ਕੇ ਤਨਖਾਹਾਂ ਜੇ ਸਤੰਬਰ ਦੇ ਮਹੀਨੇ ਵਿੱਚ ਕਿਸੇ ਨੂੰ 15 ਦਿਨਾਂ ਬਾਅਦ ਮਿਲੇ ਕਿ ਉਹਨੂੰ ਮਹੀਨੇ ਬਾਅਦ ਕਿ ਉਹਨੂੰ ਸਵਾ ਮਹੀਨੇ ਬਾਅਦ ਇਸ ਕਿਸਮ ਦੀ ਸਰਕਾਰ ਤੋਂ ਕੀ ਥੋੜਿਆ ਮੁੱਖ ਮੰਤਰੀ ਸਾਹਿਬ ਕੋ ਵਕਤੀਆਂ ਨਹੀਂ ਇੱਥੇ ਪੰਜ ਕੋਠੀਆਂ ਉਹਨਾਂ ਦੇ ਕੋਲ ਸੀ ਕਿ 6ਵੀਂ ਹੁਣ ਸਰ ਜੌਨ ਲਾਰੈਂਸ ਦੀ ਕੋਠੀ 1858 ਦੀ 11 ਕਿਲਿਆਂ ਚ ਜਿਲੰਦਰ ਲੈ ਲਈ ਦੱਸੋ ਅਜੇ ਥੜ ਗਿਆ ਕੰਮ ਤੇ ਸਾਰੇ ਪੰਜਾਬ ਚ ਕਿਸੇ ਪਿੰਡ ਚ ਕਿਸੇ ਸ਼ਹਿਰ ਚ ਇੱਕ ਇੱਟ ਨਹੀਂ ਲੱਗੀ ਇੱਕ ਇੱਟ ਸਾਰੇ ਸ਼ਹਿਰਾਂ ਵਿੱਚ ਇੰਨਾ ਕੂੜਾ ਇੰਨਾ ਗੰਧ ਹੈ ਕੋਈ ਬੈਕਵਾ ਵਰਕਿੰਗ ਨਹੀਂ ਤੁਸੀਂ ਵੇਖਿਆ ਹੋਣਾ ਇੱਕ ਜੇਲ ਸੁਪਰਡੈਂਡੈਂਟ ਖੁਦ ਜੇਲਾਂ ਦਾ ਅਸਤੀਫਾ ਦੇ ਕੇ ਚਲਾ ਗਿਆ ਇੱਕ ਡਿਪਟੀ ਡਾਇਰੈਕਟਰ ਹੈਲਥ ਅਸਤੀਫਾ ਦੇ ਕੇ ਚਲਾ ਗਿਆ ਹਾਲਾਤ ਇਸ ਕਿਸਮ ਦੇ ਨੇ ਮੈਂ ਸਮਝਣਾ ਜਿਹੜੇ ਬਕਾਇਦਾ ਤੌਰ ਜਿਸ ਤਰ੍ਹਾਂ ਬਨਾਨਾ ਰਿਪਬਲਿਕ ਹੁੰਦੀ ਜਾਂ ਕਈ ਦਾ ਜੰਗਲ ਰਾਜ ਜੰਗਲ ਦਾ ਰਾਜ ਹੈ ਕੋਈ ਅੱچھے ਮਨਿਸਟਰ ਜਵਾਬਦੇ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਮੈਂ ਤੇ ਸਪੀਕਰ ਸਾਹਿਬ ਨੂੰ ਰਾਏ ਦਿੱਤੀ ਸਪੀਕਰ ਸਾਹਿਬ ਜੇ ਦੇਣੀ ਵਿਧਾਲੋ ਅਸੈਂਬਲੀ ਦੇ ਤੁਹਾਡੀ ਵੀ ਸੁਣਵਾਈ ਚੱਲਦੀ ਰਹੇਗੀ ਕਿਉਂਕਿ ਸਾਨੂੰ ਪਤਾ ਲੱਗਾ ਤੁਹਾਨੂੰ ਵੀ ਕੋਈ ਨਹੀਂ ਪੁੱਛਦਾ ਜੀ ਜਿੰਨਾ ਕਿ ਦੇਣ ਇੱਥੇ ਅਸੈਂਬਲੀ ਦਾ ਸੈਸ਼ਨ ਚੱਲੇਗਾ ਘੱਟ ਤੋਂ ਘੱਟ ਕੋ 4 ਦਿਨ ਤੁਹਾਡੀ ਵੀ ਸੁਣਵਾਈ ਰਹੇਗੀ ਸੋ ਇਹ ਸਾਰੇ ਇਸ਼ੂ ਜਿਹੜੇ ਲਾਅ ਐਂਡ ਆਰਡਰ ਦਾ ਪਰ ਗਾੜੀ ਬਹਿਬਲ ਕਲਾਂ ਦਾ ਵੇਖੋ ਬਰਗਾੜੀ ਬਹਿਬਲ ਕਲਾਂ ਤੇ ਇਹਨਾਂ ਨੇ ਇੱਕ ਸਿੱਖ ਸੂਬੇ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕਰਨ ਵਾਲਿਆਂ ਨੂੰ ਅਜੇ ਤੱਕ ਢਾਈਆਂ ਸਾਲਾਂ ਦਾ ਚਲਾਨ ਪਿਆ ਮਨਜ਼ੂਰੀ ਨਹੀਂ ਦਿੱਤੀ ਭਗਵੰਤ ਮਾਨ ਨੇ ਉਹ ਸਾਧ ਨੂੰ ਸੱਚੇ ਸੌਦੇ ਵਾਲੇ ਸਾਧ ਨੂੰ ਅਜੇ ਤੱਕ ਮਨਜ਼ੂਰੀ ਨਹੀਂ ਦਿੱਤੀ ਸਾਰੇ ਕੇਸਸ ਪੰਜਾਬ ਚੋਂ ਟ੍ਰਾਂਸਫਰ ਹੋ ਕੇ ਚੰਡੀਗੜ੍ਹ ਚਲੇ ਗਏ ਨੇ ਕਿਤੇ ਵੀ ਇਸ ਗਵਰਨਮੈਂਟ ਨੇ ਉਹਨਾਂ ਕੇਸਸ ਨੂੰ ਚੈਲੰਜ ਨਹੀਂ ਕੀਤਾ ਬਕਾਇਦਾ ਤੌਰ 'ਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਹਦੀਨ ਇਹ ਕੇਸ ਢਿੱਲੇ ਪਾਏ ਜਾ ਰਹੇ ਨੇ ਬਹੁਤ ਸਾਰਿਆਂ ਨੂੰ ਉਹਨਾਂ ਦੇ ਗੇਸ ਕੋਰਸ ਕੋਰਟ ਪ੍ਰोसीਡਿੰਗਜ਼ ਬੰਦ ਕਰ ਦਿੱਤੀਆਂ ਗਈਆਂ ਅਜੇ ਅਜੇ ਉਹ ਕਹੀਦਾ ਕਿ ਸੈਸ਼ਨ ਵਧਾਓ ਅਸੀਂ ਚਰਚਾ ਕਰਨੀ ਹੈ ਤੁਹਾਨੂੰ ਪਤਾ ਹੋਵੇਗਾ ਇਹਨਾਂ ਦੇ ਆਪਣੇ ਇੱਕ ਐਮਐਲਏ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਇਹਨਾਂ ਦੇ ਐਮਐਲਏ ਨੇ ਉਹ ਪਿਛਲੇ 2.5 ਸਾਲ ਦੇ ਮੈਂ ਵੀ ਉਹਨਾਂ ਦੀ ਮਦਦ ਕਰਦਾ ਰਿਹਾ 2.5 ਸਾਲ ਹੋ ਗਏ ਨੇ ਕਦੀ 5 ਮਿੰਟ ਦਾ ਟਾਈਮ ਬਰਗਾੜੀ ਬੈਬਲ ਕਲਾਂ ਤੇ ਟਾਈਮ ਨੇ ਦਿੱਤਾ ਕਿ ਅਸੀਂ ਇਹ ਬੇਅਦਬੀਆਂ ਦੇ ਖਿਲਾਫ ਕੋਈ ਚਰਚਾ ਕਰ ਸਕੀ ਹੈ ਹੈਲਥ ਦਾ ਕੀ ਹਾਲ ਹੈ ਸੈਂਟਰ ਦੀਆਂ ਸਾਰੀਆਂ ਸਕੀਮਾਂ ਰੋਕੀਆਂ ਮੈਂ ਪੁੱਛਣਾ ਚਾਹਨਾ ચીਫ ਮਿਨਿਸਟਰ ਸਾਹਿਬ ਕੋ ਨੈਸ਼ਨਲ ਹਾਈਵੇਜ਼ ਜਿਹਦੇ ਵਿੱਚ 56000 ਕਰੋੜ ਰੁਪਏ ਸੈਂਟਰ ਨੇ ਲਾਣਾ ਤੁਹਾਡੇ ਕੋ ਰੁਪਈਆ ਇੱਕ ਨਹੀਂ ਜਾਣਾ ਤੁਹਾਡੇ ਕੋ ਵੀ ਜ਼ਮੀਨਾਂ ਦੀ ਜਿਹੜੀ ਹੈ ਬਕਾਇਦਾ ਤੌਰ 'ਤੇ ਇਨੀ ਲੈਕਸਿਟੀ ਹੈ ਕਿ ਤੁਸੀਂ ਕਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਜ਼ਮੀਨਾਂ ਲੈ ਕੇ ਉਹਨਾਂ ਨੂੰ 4 ਗੁਣਾ ਧਾਮ ਵੀ ਮਿਲੇ ਨੇ 4 ਗੁਣਾ ਭਾਅ ਵੀ ਕਿਸਾਨਾਂ ਨੂੰ ਮਿਲ ਰਿਹਾ ਸੀ ਘੱਟੋ ਘੱਟ ਆਪਣੇ ਇਨਫਰਾਸਟ੍ਰਕਚਰ ਦੀ ਬਿਹਤਰੀ ਵਾਸ ਅਸੀਂ ਨੈਸ਼ਨਲ ਹਾਈਵੇਜ਼ ਸ਼ੁਰੂ ਕਰਵਾ ਸਕੀਏ ਪਾਕਿਸਤਾਨ ਦਾ ਬਾਰਡਰ ਅਜੇ ਤੱਕ ਨਹੀਂ ਖੁੱਲਿਆ ਕਦੀ ਪ੍ਰਾਈਮ ਮਿੰਿਸਟਰਾਂ ਨਾਲ ਮੀਟਿੰਗ ਨਹੀਂ ਕੀਤੀ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਫਸੇ ਨੇ ਸਾਡੇ ਹੈਲਥ ਦੇ ਪੈਸੇ ਫਸੇ ਨੇ ਸਾਡੀ ਐਜੂਕੇਸ਼ਨ ਦੇ ਪੈਸੇ ਉੱਥੇ ਫਸੇ ਨੇ ਕਦੀ ਆਪੋਜੀਸ਼ਨ ਨੂੰ ਨਾਲ ਨਹੀਂ ਲਿਆ ਕਦੀ ਆਪਣੇ ਐਮਪੀ ਨਾਲ ਨਹੀਂ ਲਿਆ ਕਦੀ ਪ੍ਰਾਈਮ ਮਿੰਿਸਟਰ ਨਾਲ ਮੁਲਾਕਾਤ ਨਹੀਂ ਕੀਤੀ ਸੋ ਇਹ ਸਾਰੇ ਕਿਸਾਨਾਂ ਦੇ ਵੀ ਹੁਣ ਵੇਖੋ ਕਿਸਾਨ ਚਿੰਤ ਇਕੱਠੇ ਹੋਏ ਆ ਵਿਧਾਨ ਸਭਾ ਵੱਲੋਂ ਮੂਹਰ ਕਰ ਰਹੇ ਆ ਆ ਰਹੇ ਆ ਇਹ ਵੇਖੋ ਮੇਰੀ ਸੁਣੋ ਕੀ ਆ ਜਾ ਰਹੇ ਆ ਬਹੁਤ ਵੱਡੇ ਨੇ ਰੋਕਣਗੇ ਜੀ ਇਹ ਤਾਂ ਇਹ ਬੇਸਿਕਲੀ ਵੇਖੋ ਇਹ ਕੇਜਰੀਵਾਲ ਸਾਹਿਬ ਦੀ ਤੇ ਸਰਕਾਰ ਹੀ ਹੈ ਮੇਰੀ ਇੱਕ ਮੈਂ ਪਹਿਲੇ ਹੱਥੋਂ ਕਹਿੰਦਾ ਰਿਹਾ ਉਹ ਫਿਰ ਮੈਂ ਇਹੀ ਗੱਲ ਕਹਿ ਰਿਹਾ ਸਾਰਾ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਭਗਵੰਤ ਮਾਨ ਕੰਮ ਕਰ ਸਰ ਇੰਨੀ ਕਮਿੰਸਟਰ ਜਿਹੜਾ ਇਸ ਟਾਈਮ ਹੀ ਇਜ਼ ਐਕਟਿੰਗ ਔਨ ਡਾਇਰੈਕਸ਼ਨਸ ਆਫ ਦੀ ਮਿਨਿਸਟਰੀ ਆਫ ਹੋਮ ਅਫੇਅਰਸ ਕਿਸਾਨਾਂ ਨੂੰ ਜਸਟਿਸ ਕਿੱਥੋਂ ਮਿਲਣੀ ਜੀ ਸਰ ਇਹ ਨਹੀਂ ਕਮੀਆਂ ਦੇ ਚੰਡੀਗੜ੍ਹ ਤੁਸੀਂ ਫੇਰ ਇਕੱਠੇ ਹੋ ਕਿੱਥੇ ਕਿੱਥੇ ਜੀ ਚੰਡੀਗੜ੍ਹ ਸਾਨੂੰ ਕਿੱਥੇ ਇਕੱਠੇ ਵੇਖਿਆ ਮੈਂ ਤੈਨੂੰ ਕਦੀ ਸਾਸੀ ਗੱਲ ਨਹੀਂ ਬੁਲਾਈ ਢਾਈਆਂ ਸਾਲਾਂ ਕਾਂਗਰਸ ਦੀ ਗੱਲ ਕਰ ਰਿਹਾ ਕਾਂਗਰਸ ਕਾਂਗਰਸ ਤੁਸੀਂ ਕਾਂਗਰਸ ਚੰਡੀਗੜ੍ਹ ਵਾਲਿਆਂ ਨੂੰ ਪੁੱਛੋ ਨਾ ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਹੋ ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਹੋ ਕਿਸਾਨੋਂ ਕੋ ਮਿਲਨੇ ਜਾਓਗੇ ਅੱਜ ਕਹਿ ਰਹੇ ਨੇ ਜੀ ਕਹਿ ਰਹੇ ਨੇ ਕਿ ਚਾਰਾਂ ਗੇ ਵਿਚਾਰ ਨੇ ਇਹਨਾਂ ਨੇ ਕੀ ਤੂੰ ਆਪ ਸੋਚ ਸਕਦੇ ਹੋ ਇਹ ਤਾਂ ਇਹਨਾਂ ਦੀ ਕਨਸਟੀਟਿਊਸ਼ਨਲ ਮਜਬੂਰੀ 6 ਮਹੀਨੇ ਚ ਇੱਕ ਦਿਨ ਸੈਸ਼ਨ ਬੁਲਾਣਾ ਹੋ ਇਹਨਾਂ ਦੀ ਮਜਬੂਰੀ ਹੈ ਇੱਕ ਦਿਨ ਲਾਣਾ ਫਿਰ ਭੱਜ ਜਾਣਾ ਹੈ ਠੀਕ ਹੈ ਕਿਸਾਨਾਂ ਨੂੰ ਇੱਕ ਬਾਜਵਾ ਸੰਬੰਧੀ ਦੇ ਮਾਰਿਆ ਨਾ ਕੀਤਾ ਹਰਿਆਣਾ ਨੇ ਉਹ ਯਾਰ ਖੜ ਜਾ ਸਰਕਾਰ ਕੱਟ ਰਹੀ ਹੈ ਦੇਖੋ ਉਹ ਤੇ ਹਰਿਆਣੇ ਵਾਲੇ ਸਮਝਾ ਵਾਲਿਆਂ ਨੇ ਥੋੜਾ ਕੀਤਾ ਬਟ ਮੇਰਾ ਇੱਕ ਕਹਾਵਾ ਹੈ ਕਿ ਨੀਰੀ ਕਾਗਜ਼ਾਂ 'ਚ ਕੰਮ ਇਹਨਾਂ ਕੋ ਪੈਸਾ ਨਹੀਂ 2300 ਕਰੋੜ ਰੁਪਈਆ ਚਾਹੀਦਾ ਇਹਨਾਂ ਕੋ ਫੰਡਸ ਦੀ ਅਵੇਲੇਬਿਲਟੀ ਕੋਈ ਨਹੀਂ ਤਨਖਾਹਾਂ ਵੰ ਦੇਉ ਪੈਨਸ਼ਨ ਦੇਣ ਦੇ ਪੈਸੇ ਕੋਈ ਨਹੀਂ ਇਹ ਮਾਲਵਾ ਲਹਿਰ ਇਹਨਾਂ ਨੇ ਨਿਹਰਾ ਜਿਸ ਤਰ੍ਹਾਂ ਬਾਕੀ ਝੂੜਦਾ ਭਲੰਦਾ ਲੋਕਾਂ ਨੂੰ ਇਹਨਾਂ ਨੇ ਜਿਸ ਤਰ੍ਹਾਂ ਸਾਰੇ EMPLOYEES ਨੂੰ ਝੂਠ ਬੋਲਿਆ ਕਿ ਸਾਲਾਂ ਨੂੰ ਬੋਲਿਆ ਇਹ ਵੀ ਲੋਕਾਂ ਨੂੰ ਲਾ ਲਾਣ ਵਾਸਤੇ ਕਿ ਝੂੜਦਾ ਇੱਕ ਅਜੰਡਾ ਛੱਡਿਆ ਉਹ ਵੀ ਮਹੀਨੇ ਦੋ ਮਹੀਨੇ ਤਿੰਨਾਂ ਤੁਹਾਨੂੰ ਨਜ਼ਰ ਆ ਜਾਏਗਾ ਸਾਨੂੰ ਇਹ ਨਹੀਂ ਬਣਨੀ ਜੀ ਸਾਰੇ ਜਿਹੜੇ ਇਰੀਗੇਸ਼ਨ ਦੇ ਟਾਪ ਅਫਸਰਸ ਉਹਨਾਂ ਨੇ ਮੈਨੂੰ ਆਪ ਦੱਸਿਆ ਕਿ ਬਾਜੋਸਾ ਪੋਸੀਬਲੀ ਹੈ ਨਹੀਂ ਕਿਉਂਕਿ ਨਾ ਹੀ ਸੀਰੀਅਸ ਹੈ ਨਾ ਜਿਹੜੀਆਂ ਡਰਾਇੰਗਸ ਬਣੀਆਂ ਨੇ ਨਾ ਸਾਡੇ ਕੋਲ ਪੈਸਿਆਂ ਦਾ ਕੋਈ ਪ੍ਰਬੰਧ ਹੈ ਜੀ ਐਂਡ ਇਹ ਕੋਈ ਸੌਖਾ ਕੰਮ ਤੇ ਹੈ ਨਹੀਂ ਜੀ ਤੋਂ ਇਸ ਗੱਲ ਕਨ ਇਟਸ ਕੰਪਲੀਟ ਹੀ ਇਸ ਟੇਕਿੰਗ ది ਸਟੇਟ ਫਾਰ ਅ